ਸਤਿ ਸ਼੍ਰੀ ਅਕਾਲ ਦੋਸਤੋ, ਛੋਟੇ ਪੇਜ ਤੇ ਵੱਡੇ ਦਿਲ ਨਾਲ ਸਵਾਗਤ ਹੈ। ਅੱਜ ਪਹੁੰਚੇ ਹਾਂ ਗੁਰੂ ਨਾਨਕ ਕਾਲਜ ਬੁਢਲਾਡਾ ਦੇ ਵਿੱਚ, ਜਿੱਥੇ ਵਿਰਾਸਤ ਮੇਲਾ, ਕਲਾ ਮੇਲਾ ਅਤੇ ਵਿੱਦਿਅਕ ਮੇਲਾ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਅੱਜ ਪਹਿਲਾ ਦਿਨ ਹੈ ਤੇ ਅੱਜ ਪਹੁੰਚੇ ਹਾਂ ਹਿਸਟਰੀ ਵਿਭਾਗ, ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ। ਇੱਥੇ ਦੇਖਿਆ ਤੁਸੀਂ ਸਾਫ਼ ਪੜ੍ਹ ਸਕਦੇ ਹੋ, ਇਤਿਹਾਸ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਗੇ ਆਪਾਂ ਦਾਖਲ ਹੋਵਾਂਗੇ ਆਪਣੀ ਜਿਹੜੀ ਪ੍ਰਾਚੀਨ ਜਿਹੜੀ ਸੱਭਿਅਤਾ ਸੀ, ਏਂਸ਼ੈਂਟ ਹਿਸਟਰੀ ਜਿਹਨੂੰ ਆਪਾਂ ਕਹਿੰਦੇ ਆ। ਸਟਾਰਟਿੰਗ ਦੇ ਵਿੱਚ ਇਹਦੇ ਵਿੱਚ ਜਿਹੜਾ ਤੁਸੀਂ ਪ੍ਰਦਰਸ਼ਨੀ ਦੇਖੋਗੇ, ਉਹ ਚਾਈਨਾ ਦੀ ਹੈ। ਚਾਈਨੀਜ਼ ਹੈ ਜਿਹੜੇ ਸਾਰੇ ਸਟੂਡੈਂਟ ਹੈ, ਉਹ ਬੋਲ ਰਹੇ ਹੈ। ਤੇ ਇਹ ਸਾਰਾ ਬਾਜ਼ਾਰ ਹੈ ਜਿਹੜਾ ਆ ਚਾਈਨਾ ਦਾ, ਤੁਸੀਂ ਦੇਖ ਸਕਦੇ ਹੋ।
你好，你好，你好， ਚਾਉਚੀ, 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 ਸ਼ਾਮੇ ਸ਼ੂ ਨਿਕੋ ਦਾਦੋ, ਚਾਉਚੀ।
你好，你好，你好， ਨਾਈਫੂ, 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 ਜਲੀ ਬੇਈਫੂ, ਜੈਸ਼ੀ ਕੁਦੁਸ਼ੇ, ਜੈਕੀ, ਜੀਕੋ, ਸ਼ੂ, ਨਾ ਸ਼ੋਸ਼ਵਾ। 你好，你好。
你好，你好，你好ਗੋ, ਪੈਂਸ, ਸ਼ੈਂਸ਼ੀ, ਕੋ, ਪੌਲੀ, ਹਾਂਸ਼ੀ, ਮੋਇਆ, ਨੀ ਹਾਗੋ, ਤੁਸਾਂ ਸੇ ਲੈ ਟਮ ਟਮ।
China, China, China.
ਤਾਂ ਇਹ ਸਾਰਾ ਚਾਈਨਾ ਦਾ ਬਾਜ਼ਾਰ ਹੈ। ਉਸ ਸਮੇਂ ਹਿਸਟਰੀ ਦੇ ਦੌਰਾਨ ਜਿਹੜਾ ਚਾਈਨਾ ਦੇ ਵਿੱਚ ਆਪਣਾ ਵਪਾਰ ਹੁੰਦਾ ਸੀਗਾ, ਉਹ ਸਾਰਾ ਵਪਾਰ ਦੀ ਇਹ ਪ੍ਰਦਰਸ਼ਨੀ ਹੈ ਜਿਹੜੀ ਦਿਖਾਈ ਗਈ ਹੈ। ਤਾਂ ਸਟੂਡੈਂਟ ਤਾਂ ਸਾਰੇ ਇਹ ਪੰਜਾਬ ਦੇ ਨੇ, ਪਰ ਇਹਨਾਂ ਨੇ ਚਾਈਨਾ ਦੀ ਪ੍ਰਦਰਸ਼ਨੀ ਜਿਹੜੀ ਲਾਈ ਹੈ। ਤਾਂ ਸਾਰੀ ਪਿੱਛੇ ਜਿਹੜੀ ਲੈਂਗੁਏਜ ਹੈ, ਉਹ ਚਾਈਨਾ ਦੀ ਹੈ। ਇੱਕ ਵਾਰ ਤੁਹਾਨੂੰ ਐਂ ਲੱਗੂਗਾ ਕਿ ਇਹ ਕੁੜੀਆਂ ਨੇ ਜਿਹੜੀਆਂ, ਉਹ ਚਾਈਨਾ ਤੋਂ ਆਈਆਂ ਨੇ। ਚਾਈਨਾ ਦੇ ਕੱਪੜੇ, ਚਾਈਨਾ ਦੇ ਇੱਥੇ ਮਸਾਲੇ, ਕਹਿਣ ਤੋਂ ਭਾਵ ਇਹ ਜਿਹੜਾ ਦਿਖਾਇਆ ਗਿਆ ਹੈ ਸਾਰੀ ਪ੍ਰਦਰਸ਼ਨੀ ਦੇ ਵਿੱਚ, ਉਹ ਸਾਡਾ ਇਤਿਹਾਸ ਹੈ। ਚਾਈਨਾ ਦੇ ਨਾਲ ਪਹਿਲਾਂ ਸਾਡਾ ਵਪਾਰ ਕਿਵੇਂ ਹੁੰਦਾ ਸੀਗਾ, ਉਹ ਇਸ ਪ੍ਰਦਰਸ਼ਨੀ ਦੇ ਵਿੱਚ ਕਵਰ ਹੈ ਜਿਹੜੀ ਕੀਤੀ ਗਈ ਹੈ। ਇੱਥੇ ਸਾਰੀਆਂ ਚਿੱਤਰਕਾਰੀਆਂ ਨੇ ਤੇ ਚਾਈਨਾ ਬਾਲ ਦੇ ਤੁਸੀਂ ਜਿਹੜੇ ਇਹ ਸਟੂਡੈਂਟ ਨੇ ਉਹ ਦੇਖ ਸਕਦੇ ਹੋ। ਇਸ ਤੋਂ ਇਲਾਵਾ ਜਿਹੜਾ ਆਪਾਂ ਗੇਮਾਂ ਤੇ ਫਿਲਮਾਂ ਦੇ ਵਿੱਚ ਆ ਚਾਈਨੀਜ਼ ਹਥਿਆਰ ਜਿਹੜੇ ਦੇਖਦੇ ਹੁੰਦੇ ਆ, ਤਾਂ ਉਹ ਪ੍ਰਦਰਸ਼ਨੀ ਦਾ ਹਿੱਸਾ ਜਿਹੜਾ ਆ ਉਰੇ ਬਣੇ ਹੋਏ ਨੇ। ਤਾਂ ਅੱਜ ਪਹਿਲਾ ਦਿਨ ਹੈ ਗੁਰੂ ਨਾਨਕ ਕਾਲਜ ਬੁਢਲਾਡਾ ਦੇ ਵਿੱਚ। ਜ਼ਰੂਰ ਸਮੇਂ ਤੋਂ ਸਮਾਂ ਕੱਢ ਕੇ ਤੁਸੀਂ ਇਸ ਚਾਈਨਾ ਬਾਜ਼ਾਰ ਦੇ ਵਿੱਚ ਜਿਹੜਾ ਜ਼ਰੂਰ ਆਓ ਤੇ ਬਾਕੀ ਅਗਲਾ ਮੇਲਾ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਉਣ ਜਾ ਰਹੇ ਹਾਂ। ਮੇਨ ਜਿਹੜੀ ਅੱਜ ਦੀ ਆਪਣੀ ਵੀਡੀਓ ਹੈ, ਅੱਜ ਦਾ ਜਿਹੜਾ ਮੋਟਿਵ ਹੈ, ਉਹ ਇਤਿਹਾਸ ਦਿਖਾਉਣਾ ਹੈ, ਕਿਉਂਕਿ ਅੱਜ ਦੀ ਪੀੜ੍ਹੀ ਹੈ ਜਿਹੜੀ ਉਹ ਇਤਿਹਾਸ ਨਾਲ ਟੁੱਟ ਚੁੱਕੀ ਹੈ। ਕਿਤੇ ਨਾ ਕਿਤੇ ਆਪਸੀ ਰੁਝੇਵਿਆਂ ਦੇ ਵਿੱਚ ਬੱਚੇ ਜਿਹੜੇ ਰੁੱਝ ਚੁੱਕੇ ਆ। ਤਾਂ ਹੁਣ ਆਪਾਂ ਅੱਗੇ ਚੱਲਦੇ ਹਾਂ। ਤਾਂ ਚਾਈਨਾ ਬਾਜ਼ਾਰ ਟੱਪਣ ਤੋਂ ਬਾਅਦ ਅਸੀਂ ਫਤਿਹ ਦਸਤਾਰ ਅਕੈਡਮੀ ਜਿਹੜਾ ਪਹੁੰਚੇ ਹਾਂ, ਕਿਉਂਕਿ ਸਾਡਾ ਅਗਲਾ ਜਿਹੜਾ ਅਗਲਾ ਸਟੈਪ ਹੈ। ਤਾਂ ਬਾਕੀ ਦੀ ਜਾਣਕਾਰੀ ਸਾਡੀ ਇਹ ਭੈਣ ਦੇਣਗੇ, ਜਿਨ੍ਹਾਂ ਨੇ ਇੱਥੇ ਇਹ ਦਸਤਾਰਾਂ ਦੀ ਪ੍ਰਦਰਸ਼ਨੀ ਹੈ ਜਿਹੜੀ ਲਾਈ ਹੈ। ਵੱਖ-ਵੱਖ ਦਸਤਾਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਕਿਹੜੀ ਦਸਤਾਰ ਕਿਹੜੀ ਵੱਜਦੀ ਹੈ। ਜਿਵੇਂ ਗਾਣਿਆਂ ਦੇ ਵਿੱਚ ਪਟਿਆਲਾ ਸ਼ਾਹੀ ਪੱਗ ਮਸ਼ਹੂਰ ਹੋਈ ਸੀ, ਤਾਂ ਕਿਹੜੀ ਦਸਤਾਰ ਨੂੰ ਕਿਹੜੇ ਨਾਮ ਨਾਲ ਅਤੇ ਕਿੱਥੇ ਕੀ ਕਿਵੇਂ ਹੈ ਜਿਹੜਾ ਉਹ ਜਾਣਿਆ ਜਾਂਦਾ ਹੈ। ਤਾਂ ਆਪਾਂ ਬਾਕੀ ਦੀ ਜਾਣਕਾਰੀ ਇਸ ਭੈਣ ਤੋਂ ਲੈਂਦੇ ਹਾਂ, ਜਿਨ੍ਹਾਂ ਨੇ ਇਹ ਮਿਹਨਤ ਨਾਲ, ਕੰਮ ਦੇ ਨਾਲ ਆਪਣਾ ਰੁਜ਼ਗਾਰ ਹੈ ਜਿਹੜਾ ਤੋਰਿਆ, ਕਿਤੇ ਨਾ ਕਿਤੇ ਨੌਜਵਾਨਾਂ ਨੂੰ ਸਿੱਖੀ ਨਾਲ ਜੋੜਨ ਦੇ ਉਪਰਾਲੇ ਹੈ ਜਿਹੜੇ ਉਹ ਕਰ ਰਹੇ ਹੈ। ਬਾਕੀ ਸਿੱਧੂ ਮੂਸੇਵਾਲੇ ਦਾ ਯੋਗਦਾਨ ਵੀ ਦਸਤਾਰ ਨੂੰ ਮਸ਼ਹੂਰ ਕਰਨ ਦੇ ਵਿੱਚ ਬਹੁਤ ਵੱਡਾ ਸੀਗਾ। ਕਿੰਨੇ ਹੀ ਜਵਾਕ ਸਿੱਧੂ ਮੂਸੇਵਾਲੇ ਦੇ ਫੈਨ ਨੇ, ਚਾਹੇ ਛੋਟਾ ਬੱਚਾ ਚਾਹੇ ਵੱਡਾ ਹੈ। ਪੱਗਾਂ ਦਾ ਰੁਝਾਨ ਸਾਨੂੰ ਫੇਰ ਤੋਂ ਦੇਖਣ ਨੂੰ ਜਿਹੜਾ ਮਿਲਿਆ ਹੈ, ਤਾਂ ਇਹਦੇ ਵਿੱਚ ਚਾਰ ਚੰਨ ਹੋਰ ਇਹ ਵੀਰ ਫਤਿਹ ਦਸਤਾਰ ਅਕੈਡਮੀ ਵਾਲੇ ਇਹ ਲਾ ਰਹੇ ਨੇ। ਤਾਂ ਆਪਾਂ ਹੁਣ ਆਓ ਭੈਣ ਨਾਲ ਗੱਲਬਾਤ ਕਰਦੇ ਹਾਂ, ਕਿੰਨੇ ਸਮੇਂ ਤੋਂ ਇਹ ਸੇਵਾ ਜਿਹੜੀ ਕਰ ਰਹੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਪ੍ਰੀਤ ਕੌਰ, ਮੈਂ ਇਤਿਹਾਸ ਵਿਭਾਗ ਦੀ ਵਿਦਿਆਰਥਣ। ਜਿਵੇਂ ਕਿ ਆਪਾਂ ਦੇਖ ਰਹੇ ਹਾਂ, ਲਰਨਿੰਗ ਬਾਈ ਅਰਨਿੰਗ, ਸਾਡੇ ਟੀਚਰ ਸਾਨੂੰ ਦੱਸਦੇ ਨੇ ਵੀ ਆਪਣੀ ਸਕਿੱਲ ਤੇ ਕੰਮ ਕਰੋ, ਤਾਂ ਸਾਡੀ ਸਕਿੱਲ ਹੈ ਪੱਗਾਂ ਬੰਨ੍ਹਣਾ। ਪੱਗਾਂ ਬੰਨ੍ਹਣਾ ਕੋਈ ਆਮ ਗੱਲ ਨਹੀਂ ਹੁੰਦੀ। ਜਿਵੇਂ ਆਪਾਂ ਦੇਖਦੇ ਹਾਂ ਵੀ ਅੱਜ ਕੱਲ੍ਹ ਦੇ ਨੌਜਵਾਨ ਨੇ ਜਿਹੜੇ ਕਟਿੰਗਾਂ ਕਰਵਾ ਕੇ ਆਪਣੇ ਰਸਤੇ ਤੋਂ ਭਟਕ ਰਹੇ ਨੇ। ਸਿੱਖ ਰਾਜ ਤਾਂ ਹੀ ਕਾਇਮ ਹੋਊਗਾ। ਕਹਿ ਰਹੇ ਨੇ ਦਲੀਪ ਸਿੰਘ, ਐਤਕੀਂ ਤੇਰਾ ਰਾਜ ਹੋਵੇ। ਹੁਣ ਦਲੀਪ ਸਿੰਘ ਨੇ ਤਾਂ ਆ ਕੇ ਰਾਜ ਕਰਨਾ ਨਹੀਂ, ਅਸੀਂ ਹੀ ਰਾਜ ਕਰਨਾ। ਤਾਂ ਅਸੀਂ ਪਹਿਲਾਂ ਉਹਨਾਂ ਦੇ ਚਲਾਏ ਹੋਏ ਕਦਮਾਂ ਤੇ ਚੱਲੀਏ। ਜਿਵੇਂ ਆਪਾਂ ਦੇਖ ਰਹੇ ਹਾਂ, ਅਲੱਗ-ਅਲੱਗ ਤਰ੍ਹਾਂ ਦੀਆਂ ਪੱਗਾਂ ਨੇ, ਅਲੱਗ-ਅਲੱਗ ਵਿਰਸੇ ਦੇ ਵਿੱਚ ਅਲੱਗ-ਅਲੱਗ ਪੱਗ ਬੰਨ੍ਹੀ ਜਾਂਦੀ ਹੈ। ਤੇ ਆਪਾਂ ਦੇਖ ਰਹੇ ਹਾਂ ਬੁੱਕਸ ਨੇ। ਜੇ ਆਪਣੇ ਨੌਜਵਾਨ ਆਪਣੀਆਂ ਕਿਤਾਬਾਂ ਪੜ੍ਹਨਗੇ ਤਾਂ ਹੀ ਸਿੱਖ ਇਤਿਹਾਸ ਤੋਂ ਜਾਣੂ ਹੋਣਗੇ, ਤਾਂ ਹੀ ਸਿੱਖ ਰਾਜ ਕਾਇਮ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਲਾ ਜਿਹੜਾ ਸਟੈਪ ਆ, ਅਗਲੇ ਭਾਗ ਦੇ ਵਿੱਚ ਪਹੁੰਚੇ ਆ, ਉਹ ਹੈ ਜੀ ਹਿਸਟਰੀ ਦਾ ਪ੍ਰਾਚੀਨ ਭਾਰਤ ਦਾ ਇਤਿਹਾਸ। ਤਾਂ ਉਹਦੇ ਵਿੱਚ ਆਪਾਂ ਇੱਕ ਕਨਸੈਪਟ ਜਿਹੜਾ ਪੜ੍ਹਦੇ ਹੁੰਦੇ ਸੀਗੇ, ਮੋਹਨਜੋਦੜੋ, ਹੜੱਪਾ, ਇਹ ਜਿਹੜੀਆਂ ਸੱਭਿਅਤਾਵਾਂ ਹੋਈਆਂ ਨੇ, ਤਾਂ ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਉਸ ਸਮੇਂ ਕੀ ਕੀ ਜਿਹੜਾ ਹੁੰਦਾ ਸੀ। ਤਾਂ ਇੱਕ ਕੁੜੀ ਦਾ ਵੀ ਜਿਹੜਾ ਜ਼ਿਕਰ ਹੁੰਦਾ ਹੈ, ਤਾਂ ਉਹ ਨਾਲ ਸਾਡੇ ਕੁੜੀ ਮੌਜੂਦ ਨੇ, ਆਪਾਂ ਉਹਨਾਂ ਦੀ ਵੀ ਇੰਟਰਵਿਊ ਜਿਹੜੀ ਲੈਂਦੇ ਹਾਂ। ਹਾਂਜੀ, ਸਾਨੂੰ
ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਇਤਿਹਾਸ ਵਿਭਾਗ ਦੇ ਵਿੱਚ। ਮੈਂ ਪ੍ਰੋਹਿਤ ਦੀ ਕੁੜੀ। ਪ੍ਰੋਹਿਤ ਉਸ ਟਾਈਮ ਦੇ ਮੋਹਨਜੋਦਾੜੋ ਦੇ ਸਭ ਤੋਂ ਅਮੀਰ ਮੰਨੇ ਜਾਂਦੇ ਸੀ, ਕਿਉਂਕਿ ਉਹਨਾਂ ਦੀ ਸਿਕਿਉਰਿਟੀ ਦੇ ਵਾਸਤੇ ਉੱਚੀਆਂ ਉੱਚੀਆਂ ਕੰਧਾਂ ਨਾਲ ਘਰ ਬਣਾਏ ਜਾਂਦੇ ਸੀ। ਆਓ ਤੁਹਾਨੂੰ ਕਰਵਾਉਂਦੇ ਹਾਂ ਮੋਹਨਜੋਦਾੜੋ ਦੇ ਬਾਜ਼ਾਰ ਦੀ। ਸਰ, ਇਹ ਆ ਮੋਹਨਜੋਦਾੜੋ ਦਾ ਬਾਜ਼ਾਰ। ਮੋਹਨਜੋਦਾੜੋ ਦਾ ਬਾਜ਼ਾਰ ਕੀ ਸੀ? ਮੋਹਨਜੋਦਾੜੋ ਮੁਰਦਿਆਂ ਦਾ ਟਿੱਲਾ, ਜਿੱਥੋਂ ਕਈ ਮਨੁੱਖੀ ਕੰਕਾਲ ਮਿਲੇ ਨੇ। ਜਿਵੇਂ ਸਾਰਿਆਂ ਤੋਂ ਫੇਮਸ ਨਾਚੀ ਦੀ ਮੂਰਤੀ, ਇਹ ਮੋਹਨਜੋਦਾੜੋ ਚੋਂ ਮਿਲੀ ਹੈ। ਹਥਿਆਰ ਤੇ ਸੰਦ, ਉਸ ਟਾਈਮ ਉਹਨਾਂ ਨੂੰ ਲੋਹੇ ਦਾ ਗਿਆਨ ਨਹੀਂ ਸੀ। ਉਹਨਾਂ ਦੇ ਜਿਹੜੇ ਹਥਿਆਰ ਸੀਗੇ, ਉਹ ਔਜ਼ਾਰ ਸੀ, ਉਹ ਪੱਥਰ ਦੇ ਬਣਾਏ ਹੁੰਦੇ ਸੀ। ਉਸ ਟਾਈਮ ਅਨਾਜ ਸੀ ਜਿਹੜਾ ਲੋਕਾਂ ਦੇ ਵਿੱਚ ਬਰਾਬਰ ਦੇ ਹਿੱਸੇ ਵਿੱਚ ਵੰਡਿਆ ਜਾਂਦਾ ਸੀ। ਉਸ ਸਮੇਂ ਤੱਕੜੀ ਦਾ ਪ੍ਰਬੰਧ ਵੀ ਸੀ, ਤਾਂ ਕਿ ਲੋਕਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਭੇਦਭਾਵ ਨਹੀਂ ਸੀ ਕੀਤਾ ਜਾਂਦਾ। ਇਸ ਤੋਂ ਬਾਅਦ ਜਿਹੜੀ ਉਹਨਾਂ ਦੀਆਂ ਮੋਹਰਾਂ ਸੀ, ਉਹ ਦੋ ਤਰ੍ਹਾਂ ਦੀਆਂ ਹੁੰਦੀਆਂ ਸੀ। ਇੱਕ ਜਿਹਤੇ ਸ਼ਿਵ ਦੀ ਮੂਰਤੀ ਹੁੰਦੀ ਸੀ, ਇੱਕ ਬੈਲ ਦੀ ਮੂਰਤੀ। ਬਾਹਰਲੇ ਲੋਕਾਂ ਨਾਲ ਉਹਨਾਂ ਦਾ ਵਪਾਰ ਹੁੰਦਾ ਸੀ, ਜਿਵੇਂ ਈਰਾਨ ਨਾਲ, ਪਰਸ਼ੀਆਂ ਨਾਲ। ਉਸ ਟਾਈਮ ਜਿਹੜੇ ਬੈਲ ਦੀ ਮੂਰਤੀ ਦੇ ਸਿੱਕੇ ਸੀ, ਉਸ ਟਾਈਮ ਉਹਨਾਂ ਨਾਲ ਹੁੰਦਾ ਸੀ। ਜੋ ਉਹਨਾਂ ਦਾ ਘਰੇਲੂ ਵਪਾਰ ਸੀ, ਉਹ ਸ਼ਿਵ ਦੀ ਮੂਰਤੀ, ਜਿਸ ਮੋਰ 'ਤੇ ਸ਼ਿਵ ਦੀ ਮੂਰਤੀ ਸੀ, ਉਸ ਨਾਲ ਹੁੰਦਾ ਸੀ। ਅੱਗੇ ਚੱਕੀ, ਜਿਹਨੂੰ ਆਪਾਂ ਗ੍ਰੈਂਡ ਕਹਿ ਦਿੰਦੇ ਹਾਂ, ਉਸ ਟਾਈਮ ਜਿਹੜਾ ਅਨਾਜ ਸੀਗਾ, ਉਹ ਚੱਕੀਆਂ ਦੇ ਵਿੱਚ ਹੱਥਾਂ ਦੇ ਨਾਲ ਪੀਸਿਆ ਜਾਂਦਾ ਸੀ ਤੇ ਇਸ ਤੋਂ ਬਾਅਦ ਉਹਦਾ ਅੱਗੇ ਖਾਣ ਲਈ ਵਸਤੂਆਂ ਬਣਾਈਆਂ ਜਾਂਦੀਆਂ ਸੀ। ਉਸ ਟਾਈਮ ਕੰਘੀ, ਉੱਥੋਂ ਪਤਾ ਲੱਗਦਾ ਸੀ ਕਿ ਉੱਥੋਂ ਦੇ ਜਿਹੜੇ ਲੋਕ ਸੀਗੇ, ਉਹ ਫੈਸ਼ਨੇਬਲ ਸੀ। ਉੱਥੋਂ ਸਾਨੂੰ ਕਈ ਪ੍ਰਕਾਰ ਦੀਆਂ ਕੰਘੀਆਂ ਵੀ ਪ੍ਰਾਪਤ ਹੋਈਆਂ ਨੇ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਭੜੋਲੇ, ਉਹਨਾਂ ਦੇ ਲਈ ਅਨਾਜ ਸੇਵ ਕਰਨ ਲਈ ਜਾਂ ਕੁਛ ਹੋਰ ਫਸਲਾਂ ਜਿਵੇਂ ਚੌਲ, ਕੁਛ ਕੁ ਅਵਸ਼ੇਸ਼ ਚੌਲ ਦੇ ਮਿਲੇ ਨੇ, ਉਹਨਾਂ ਨੂੰ ਸੇਵ ਕਰਨ ਲਈ ਉਹ ਭੜੋਲਿਆਂ ਦੀ ਵੀ ਵਰਤੋਂ ਕਰਦੇ ਸੀ। ਪਸ਼ੂਪਤੀ, ਉਸ ਤੋਂ ਹਰੇਕ ਧਰਮ ਦੇ ਵਿੱਚ ਕੋਈ ਨਾ ਕੋਈ ਧਰਮ ਜ਼ਰੂਰ ਹੁੰਦਾ ਹੈ, ਹਰੇਕ ਸੱਭਿਅਤਾ ਦੇ ਵਿੱਚ। ਉਹ ਜਿਹੜੀ ਪੂਜਾ ਕਰਦੇ ਸੀ, ਉਹ ਪਸ਼ੂਪਤੀ ਸ਼ਿਵ ਦੀ ਕਰਦੇ ਸੀ। ਪੁਰੋਹਿਤ, ਪੁਰੋਹਿਤ ਦਾ ਮੋਹਨਜੋਦਾੜੋ ਦੇ ਵਿੱਚ ਸਾਰਿਆਂ ਨਾਲੋਂ ਮੁੱਖ ਅਹਿਮ ਸਥਾਨ ਹੈ, ਕਿਉਂਕਿ ਪੁਰੋਹਿਤ ਉਸ ਸਮੇਂ ਸਭ ਤੋਂ ਵੱਧ ਅਮੀਰ ਹੁੰਦੇ ਸੀ, ਕਿਉਂਕਿ ਉਸ ਟਾਈਮ ਰਾਜੇ ਮਹਾਰਾਜੇ ਨਹੀਂ ਸੀ ਹੁੰਦੇ। ਜੇ ਆਪਾਂ ਗੱਲ ਕਰੀਏ ਮਿੱਟੀ ਦੇ ਘੜੇ, ਜੋ ਖੁਦਾਈ ਦੇ ਸਮੇਂ ਮਿੱਟੀ ਦੇ ਜੋ ਭਾਂਡੇ ਮਿਲੇ ਨੇ, ਬਿਲਕੁਲ ਹੂਬਹੂ ਇਸ ਅੱਜ ਦੇ ਭਾਂਡਿਆਂ ਦੇ ਬਿਲਕੁਲ ਤਰ੍ਹਾਂ ਨੇ। ਉਸ ਟਾਈਮ ਭਾਂਡਿਆਂ ਦੇ ਉੱਤੇ ਕਲਾ ਪੱਤੀਆਂ, ਹਥਿਆਰਾਂ ਦੀਆਂ ਵਸਤੂਆਂ ਜਾਂ ਆਪਾਂ ਕਹਿ ਸਕਦੇ ਹਾਂ ਵੀ ਪਸ਼ੂਆਂ ਦੀਆਂ ਮੂਰਤੀਆਂ ਬਣਾਈਆਂ ਜਾਂਦੀਆਂ ਸੀ, ਬਿਲਕੁਲ ਅੱਜ ਦੇ ਟਾਈਮ। ਉਹਨਾਂ ਦੇ ਲੋਕਾਂ ਵਿੱਚ ਇੱਥੋਂ ਦੇਖਣ ਤੋਂ ਪਤਾ ਲੱਗਦਾ ਵੀ ਉਹਨਾਂ ਦੇ ਲੋਕਾਂ ਦੇ ਹੱਥਾਂ ਦੇ ਵਿੱਚ ਇੰਨਾ ਜ਼ਿਆਦਾ ਹੁਨਰ ਸੀ, ਉਹਨਾਂ ਕੋਲ ਇੰਨਾ ਜ਼ਿਆਦਾ ਕਲਾ ਸੀ ਉਹਨਾਂ ਦੇ ਹੱਥਾਂ ਵਿੱਚ। ਜੇ ਆਪਾਂ ਅੱਗੇ ਗੱਲ ਕਰੀਏ ਸਿੰਧ ਘਾਟੀ ਦੇ ਗਹਿਣੇ, ਉੱਥੋਂ ਦੀਆਂ ਜਿਹੜੀਆਂ ਇਸਤਰੀਆਂ ਸੀ, ਉਹ ਗਹਿਣੇ ਪਹਿਨਦੀਆਂ ਸੀ। ਕਈ ਗਹਿਣੇ ਹੁੰਦੇ ਸੀ ਜਿਹੜੇ ਜਿਵੇਂ ਪੱਥਰ ਦੇ ਬਣੇ ਹੁੰਦੇ ਸੀ। ਉੱਥੋਂ ਪਤਾ ਲੱਗਦਾ ਕਿ ਉੱਥੋਂ ਦੇ ਲੋਕ ਸੀ ਜਿਹੜੇ ਜ਼ਿਆਦਾਤਰ ਫੈਸ਼ਨੇਬਲ ਸੀਗੇ, ਕਿਉਂਕਿ ਸਾਨੂੰ ਚਨਹੋਦਰੋ ਤੋਂ ਤੇ ਕਾਲੀਬੰਗਾ ਤੋਂ ਕਈ ਫੈਕਟਰੀਆਂ ਮਿਲੀਆਂ ਨੇ, ਮਣਕਿਆਂ ਦੀਆਂ ਫੈਕਟਰੀਆਂ। ਜਿਹੜੇ ਅਮੀਰ ਲੋਕ ਸੀ, ਉਹ ਜ਼ਿਆਦਾਤਰ ਮਹਿੰਗੇ ਜਾਂ ਮਣਕਿਆਂ ਵਾਲੇ ਹਾਰ ਸ਼ਿੰਗਾਰ ਕਰਦੇ ਸੀ। ਜਿਹੜੇ ਗਰੀਬ ਲੋਕ ਸੀ, ਉਹ ਮਿੱਟੀ ਦੇ ਜਾਂ ਪੱਥਰ ਦੇ ਬਣਾ ਕੇ ਉਹ ਆਪਣੇ ਗਹਿਣਿਆਂ ਦਾ ਹਾਰ ਸ਼ਿੰਗਾਰ ਕਰ ਲੈਂਦੇ ਸੀ। ਇਸ ਤੋਂ ਅੱਗੇ ਗੱਲ ਕਰੀਏ, ਜਿਵੇਂ ਗਹਿਣੇ ਹੋ ਗਏ, ਗੱਡਾ ਹੋ ਗਿਆ, ਕਿਉਂਕਿ ਜਿਹੜਾ ਉੱਥੋਂ ਦਾ ਵਪਾਰ ਸੀਗਾ, ਉਹ ਲੋਕਾਂ ਦੁਆਰਾ ਜੋ ਇੱਕ ਦੂਸਰੇ ਸ਼ਹਿਰਾਂ ਦੇ ਨਾਲ ਹੁੰਦਾ ਸੀ ਜਾਂ ਦੇਸ਼ਾਂ ਦੇ ਨਾਲ ਹੁੰਦਾ ਸੀ, ਉਹ ਗੱਡਿਆਂ ਦੇ ਰਾਹੀਂ ਹੀ ਹੁੰਦਾ ਸੀ। ਜੇ ਅਸੀਂ ਗੱਲ ਕਰੀਏ ਦਇਆਰਾਮ ਸਾਹਨੀ, ਦਇਆਰਾਮ ਸਾਹਨੀ ਇੱਕ ਅਜਿਹੀ ਮਹਾਨ ਸ਼ਖਸੀਅਤ ਹੈ ਜਿਨ੍ਹਾਂ ਨੇ ਹੜੱਪਾ ਸੱਭਿਅਤਾ ਦੀ ਖੋਜ ਕਰੀ। ਇਸ ਤੋਂ ਬਾਅਦ ਜੇ ਅਸੀਂ ਕਰੀਏ ਉਹਨਾਂ ਦੇ ਭਾਂਡਿਆਂ ਦੀ ਗੱਲ, ਭਾਂਡੇ ਸੀ ਉਹਨਾਂ ਦੇ ਟੈਰਾਕੋਟਾ ਦੇ ਬਣੇ ਹੁੰਦੇ ਸੀ। ਤੇ ਇਸ ਤੋਂ ਬਾਅਦ ਭੜੋਲੇ ਮੈਂ ਤੁਹਾਨੂੰ ਪਹਿਲੇ ਹੀ ਦੱਸ ਚੁੱਕੀ ਹਾਂ। ਇਸ ਤੋਂ ਬਾਅਦ ਗੱਡੇ ਆ ਗਏ। ਹੈਰੋਡੋਟਸ, ਹੈਰੋਡੋਟਸ ਸਾਡੇ ਹਿਸਟਰੀ ਦੇ ਫਾਦਰ ਸੀ, ਜਿਨ੍ਹਾਂ ਦਾ ਜਨਮ 485 BC ਤੇ ਡੈਥ 425 BC ਹੋਈ ਸੀ। ਉਸ ਟਾਈਮ ਕੀ ਸੀ? BC ਦਾ ਮੀਨਸ ਵੀ ਉੱਥੋਂ ਦੀ ਜਿਹੜੀ ਗਿਣਤੀ ਸੀ, ਉਸ ਟਾਈਮ ਪੁੱਠੀ ਚੱਲਦੀ ਸੀ। ਉਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਦੇਵੀ ਦੇਵਤੇ, ਉਹ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਸੀ। ਜਿਹੜੀ ਉਹਨਾਂ ਦੀ ਲਿਪੀ ਸੀ, ਉਹ ਚਿੱਤਰਾਤਮਕ ਲਿਪੀ ਸੀ, ਜਿਨ੍ਹਾਂ ਨੂੰ ਜੋ ਉੱਥੋਂ ਦੀਆਂ, ਜੋ ਉਸ ਟਾਈਮ ਖੁਦਾਈ ਟਾਈਮ ਕੁਛ ਮਿਲਿਆ, ਉਸ ਦੇ ਉੱਤੇ ਕਈ ਚਿੱਤਰ ਛਾਪੇ ਹੁੰਦੇ ਸੀ ਜਾਂ ਉਹਨਾਂ ਦੀ ਜਿਹੜੀ ਲਿਪੀ ਸੀ ਉਹ ਪੂਰੀ ਤਰ੍ਹਾਂ ਚਿੱਤਰਾਤਮਿਕ ਸੀ। ਭਾਂਡੇ ਸੀ ਜਿਹੜੇ ਉਹਨਾਂ ਦੇ ਮਿੱਟੀ ਦੇ ਬਣੇ ਹੁੰਦੇ ਸੀ। ਹਾਰ ਸ਼ਿੰਗਾਰ ਦਾ ਸਮਾਨ, ਜਿਵੇਂ ਕਿ ਬਹੁਤ ਸਾਰੇ ਜਿਹੜੀਆਂ ਇਸਤਰੀਆਂ ਸੀ ਉਹ ਘੱਗਰਾ ਜਾਂ ਕੁੜਤੀ ਪਹਿਨਦੀਆਂ ਸੀ, ਜਿਹੜੇ ਮਰਦ ਸੀ ਉਹ ਧੋਤੀ ਤੇ ਕੁੜਤਾ ਪਹਿਨਦੇ ਸੀ। ਸ਼ੀਸ਼ਿਆਂ ਦੇ ਅਵਸ਼ੇਸ਼ ਵੀ ਮਿਲੇ ਨੇ, ਝਾਵੇਂ ਮਿਲੇ ਨੇ। ਜਿਹੜੇ ਲੋਕ ਨੇ ਜ਼ਿਆਦਾਤਰ ਫੈਸ਼ਨੇਬਲ ਸੀ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟੀ ਹਾਂ ਜਿਵੇਂ ਵੀ ਜਿਹੜੇ ਚਨਹੋਦਰੋ ਤੋਂ ਮਣਕਿਆਂ ਦੀ ਫੈਕਟਰੀ ਮਿਲੀ ਆ, ਕਾਲੀ ਵੰਗਾਂ ਤੋਂ ਕਾਲੀਆਂ ਵੰਗਾਂ ਮਿਲੀਆਂ ਨੇ। ਪਤਾ ਲੱਗਦਾ ਸੀ ਵੀ ਲੋਕ ਸੀ ਜਿਹੜੇ ਪਾਰਲਰ ਦੇ ਅਵਸ਼ੇਸ਼ ਮਿਲੇ ਵੀ ਹਾਰ ਸ਼ਿੰਗਾਰ ਕਰਨ ਦੇ ਸ਼ੌਕੀਨ ਸੀ। ਉਸ ਤੋਂ ਬਾਅਦ ਉਹਨਾਂ ਨੇ ਵਿਸ਼ਾਲ ਇਸ਼ਨਾਨ ਘਰ, ਸਾਰਿਆਂ ਨਾਲੋਂ ਵੱਧ ਫੇਮਸ, ਮੋਹਨਜੋਦਾੜੋ ਦੇ ਵਿੱਚ ਸਾਰਿਆਂ ਨਾਲੋਂ ਵੱਡਾ ਇਸ਼ਨਾਨ ਘਰ ਮਿਲਿਆ, ਜਿਸ ਦੀ ਲੰਬਾਈ ਸੀ ਜਿਹੜੀ 39 ਫੁੱਟ ਸੀ ਤੇ ਜਿਹਦੀ ਚੌੜਾਈ ਸੀਗੀ 30 ਫੁੱਟ ਸੀ, ਡੂੰਘਾਈ ਸੌਰੀ 30 ਫੁੱਟ ਸੀ ਤੇ ਜਿਹੜੀ ਉਹਦੀ ਚੌੜਾਈ ਸੀ ਉਹ 8 ਫੁੱਟ ਸੀ। ਉਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਖਿਡੌਣਿਆਂ ਦੀ, ਕਿਉਂਕਿ ਉਹ ਲੋਕ ਸੀ ਜਿਹੜੇ ਸਿਰਫ ਕੰਮ ਹੀ ਨਹੀਂ ਸੀ ਕਰਦੇ, ਆਪਣਾ ਮਨੋਰੰਜਨ ਕਰਨ ਦੇ ਲਈ ਉਹਨਾਂ ਦੇ ਕਈ ਤਰ੍ਹਾਂ ਦੇ ਖਿਡੌਣੇ ਸੀ। ਤੇ ਉਸ ਤੋਂ ਬਾਅਦ ਜੇ ਉਹਨਾਂ ਦੀ ਮੋਹਰਾਂ ਦੀ ਗੱਲ ਕਰੀਏ, ਮੋਹਰਾਂ ਬਹੁਤ ਪ੍ਰਕਾਰ ਦੀਆਂ ਹੁੰਦੀਆਂ, ਪਰ ਸਾਰਿਆਂ ਤੋਂ ਵੱਧ ਫੇਮਸ ਮੋਹਰਾਂ ਦੋ ਹੀ ਸੀ, ਇੱਕ ਸ਼ਿਵ ਦੀ ਮੂਰਤੀ ਵਾਲੀ, ਇੱਕ ਬੈਲ ਦੀ ਮੂਰਤੀ ਵਾਲੀ। ਤੇ ਉਸ ਤੋਂ ਬਾਅਦ ਮਨੁੱਖੀ ਕੰਕਾਲ ਵੀ ਮਿਲੇ ਨੇ, ਮੁਰਦਿਆਂ ਦਾ ਟਿੱਲਾ, ਜਿਸ ਨੂੰ ਮੁਰਦਿਆਂ ਦਾ ਟਿੱਲਾ ਕਿਹਾ। ਸਰ, ਇਹ ਹੈ ਸਾਡਾ ਇੱਕ ਮੋਹਨਜੋਦਾੜੋ ਦੇ ਬਾਜ਼ਾਰ ਦੀ ਸੈਰ। ਧੰਨਵਾਦ।
ਤਾਂ ਇਸ ਤੋਂ ਬਾਅਦ ਅਸੀਂ ਪਹੁੰਚੇ ਹਾਂ ਜੀ ਦਰਬਾਰ ਏ ਖਾਲਸਾ, ਮਹਾਰਾਜਾ ਰਣਜੀਤ ਸਿੰਘ, ਜਿਹਦੇ ਵਰਗਾ ਰਾਜ ਨਾ ਤਾਂ ਅੱਜ ਤੱਕ ਹੋਇਆ ਹੈ ਤੇ ਨਾ ਹੋਣਾ। ਬੇਸ਼ੱਕ ਅੱਜ ਦੇ ਸਮਿਆਂ ਦੇ ਹਾਕਮ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਉਦਾਹਰਨਾਂ ਦਿੰਦੇ ਹੈ ਕਿ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਹੈ ਜਿਹੜਾ ਤੁਹਾਨੂੰ ਦੇਵਾਂਗੇ, ਪਰ ਇਹ ਗੱਲਾਂ ਹੀ ਹੁੰਦੀਆਂ ਨੇ। ਜੋ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਸਾਨੂੰ ਦਿੱਤਾ ਸੀ, ਜੋ ਸਾਡੀ ਸਟੇਟ ਦਾ, ਜੋ ਸਾਡੇ ਰਾਜ ਦਾ ਵਿਸਤਾਰ ਮਹਾਰਾਜਾ ਰਣਜੀਤ ਸਿੰਘ ਕਰ ਗਿਆ, ਇਸ ਤੋਂ ਬਾਅਦ ਇਹ ਵਿਸਤਾਰ ਘਟਿਆ ਹੈ, ਵਧਿਆ ਨਹੀਂ। ਪਹਿਲਾਂ ਵਾਲੇ ਸਮੇਂ ਤੇ ਅੱਜ ਦੇ ਸਮੇਂ ਦੇ ਵਿੱਚ ਹਾਲਾਤ ਆਪਾਂ ਸਮਝ ਸਕਦੇ ਹਾਂ। ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਇੱਕੋ ਇੱਕ ਇਹੋ ਜਿਹਾ ਰਾਜਾ ਹੋਇਆ ਜਿਹੜਾ ਭੇਸ ਬਦਲ ਕੇ ਆਪਣੀ ਪ੍ਰਜਾ ਦੇ ਵਿੱਚ ਜਾਂਦਾ ਸੀ ਤੇ ਦੇਖਦਾ ਹੁੰਦਾ ਸੀ ਕਿ ਮੇਰੀ ਪ੍ਰਜਾ ਦੇ ਵਿੱਚ ਕਿਸੇ ਨੂੰ ਕੋਈ ਦੁੱਖ ਤਕਲੀਫ ਤਾਂ ਨਹੀਂ ਹੈਗੀ। ਤਾਂ ਇਹਦੇ ਉਲਟ ਅੱਜ ਵਾਲੇ ਹਾਕਮ ਜਿਹੜੇ ਕਿੰਨੇ ਕੁ ਖਰੇ ਉਤਰਦੇ ਹੈ, ਇਹ ਆਪਾਂ ਜਾਣਦੇ ਹਾਂ। ਤਾਂ ਇੱਥੋਂ ਜਿਹੜਾ ਸਾਰਾ ਦਰਬਾਰ ਏ ਖਾਲਸਾ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਹੈ ਜਿਹੜਾ ਸ਼ੁਰੂ ਹੁੰਦਾ ਹੈ। ਤਾਂ ਆਪਾਂ ਅੱਗੇ ਜਾ ਕੇ ਤੁਹਾਨੂੰ ਸ਼ੇਰੇ ਪੰਜਾਬ ਦਾ ਦਰਬਾਰ ਏ ਖਾਲਸਾ ਉਸ ਸਮੇਂ ਕਿਹੋ ਜਿਹਾ ਰਾਜ ਸੀ, ਕੀ ਉਹਨਾਂ ਦੇ ਹਥਿਆਰ ਸੀਗੇ, ਕਿਹੜੇ ਕਿਹੜੇ ਹਥਿਆਰ ਉਹਨਾਂ ਨੇ ਐਂਗਲੋ ਯੁੱਧ ਜਿਹੜਾ ਅੰਗਰੇਜ਼ਾਂ ਨਾਲ ਹੋਇਆ ਸੀ ਉਹਨਾਂ ਤੋਂ ਖੋਹੇ ਸੀ। ਤਾਂ ਅੱਗੇ ਜਾ ਕੇ ਆਪਾਂ ਜਿਹੜੀ ਗੱਲ ਹੈ ਉਹ ਕਰਦੇ ਹਾਂ।
ਮੈਂ ਹਾਂ ਸ਼ੇਰੇ ਪੰਜਾਬ ਦਾ ਪੁੱਤਰ ਮਹਾਰਾਜਾ ਦਲੀਪ ਸਿੰਘ।
ਮੈਂ ਹਾਂ ਪੰਜਾਬ ਦੀ ਮਹਾਰਾਣੀ, ਮਹਾਰਾਣੀ ਜਿੰਦ ਕੌਰ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਦਰਬਾਰੇ ਖਾਲਸਾ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ, ਜਿੱਥੇ ਤੁਹਾਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਜਾਣਕਾਰੀ ਜਿਹੜੀ ਮਿਲੂ, ਜਿਹੜੀ ਆਪਾਂ ਕਿਤਾਬਾਂ 'ਚ ਪੜ੍ਹਦੇ ਹਾਂ। ਅੱਜ ਤੁਸੀਂ ਅੱਖੀਂ ਵੀ ਦੇਖ ਲਿਓ। ਬੀਐਡ ਦੇ ਵਿੱਚ ਵੀ ਸਬਜੈਕਟ ਹੁੰਦਾ ਹੈ ਆਡੀਓ ਵਿਜ਼ੂਅਲ ਸੋਰਸਸ, ਕਹਿਣ ਤੋਂ ਭਾਵ ਸੁਣਨਾ ਤੇ ਨਾਲ ਦੇਖਣਾ। ਤੇ ਇਸ ਤੋਂ ਬਾਅਦ ਸਾਨੂੰ ਇਹ ਕਮਲਪ੍ਰੀਤ ਕੌਰ ਨੇ ਇਹ ਜਾਣਕਾਰੀ ਸਾਨੂੰ ਸਾਡੇ ਇਤਿਹਾਸ ਬਾਰੇ, ਸ਼ੇਰੇ ਪੰਜਾਬ ਦੇ ਬਾਰੇ ਜਾਣਕਾਰੀ ਹੈ ਜਿਹੜੀ ਦੇਣਗੇ। ਸਾਰੇ ਤੋਂ ਪਹਿਲਾਂ ਤੁਹਾਡਾ ਸਾਡੇ ਪੇਜ ਤੇ ਸਵਾਗਤ ਹੈ ਜੀ, ਤੇ ਸਾਡੇ ਦਰਸ਼ਕਾਂ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਾਰੇ ਜ਼ਰੂਰ ਜਾਣਕਾਰੀ।
ਮੇਰਾ ਨਾਮ ਕਮਲ ਹੈ ਜੀ ਤੇ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰੇ ਖਾਲਸਾ।
ਹਾਂ।
ਤਾਂ ਅੱਜ ਅਸੀਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰੇ ਖਾਲਸਾ ਦੀ। ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰੇ ਖਾਲਸਾ ਹੈ ਜਿਹੜਾ, ਉਹ ਦਰਬਾਰੇ ਆਮ ਵਿੱਚ ਲੱਗਦਾ ਸੀ, ਜਿੱਥੇ ਕੋਈ ਵੀ ਆ ਜਾ ਸਕਦਾ ਸੀ। ਤੇ ਮਹਾਰਾਜਾ ਰਣਜੀਤ ਲਈ ਜੇਕਰ ਕੋਈ ਭੇਟਾ ਲੈ ਕੇ ਆਉਂਦਾ ਸੀ ਤੇ ਮਹਾਰਾਜਾ ਜੀ ਉਹਨੂੰ ਦੁੱਗਣੀ ਕਰਕੇ ਵਾਪਸ ਦਿੰਦੇ ਸਨ। ਤੇ ਮਹਾਰਾਜਾ ਰਣਜੀਤ ਸਿੰਘ ਜੀ ਕਦੇ ਵੀ ਆਪਣੇ ਆਪ ਨੂੰ ਮਹਾਰਾਜ ਕਹਾਉਣਾ ਪਸੰਦ ਨਹੀਂ ਸਨ ਕਰਦੇ। ਉਹ ਕਹਿੰਦੇ ਸੀ ਜੀ ਮੈਨੂੰ ਤਾਂ ਭਾਈ ਸਾਹਿਬ ਕਹੋ। ਤੇ ਹੁਣ ਜੇ ਗੱਲ ਕਰੀਏ ਕੋਹੇਨੂਰ ਦੀ, ਇਹ ਬੇਸ਼ੁਮਾਰ ਕੀਮਤੀ ਹੀਰਾ, ਇਹਦਾ ਨਾਮ ਕੋਹੇਨੂਰ ਕਿਵੇਂ ਪਿਆ? ਇਹ ਨਾਦਰ ਸ਼ਾਹ ਕੋਲੇ ਜਾਂਦਾ ਹੈ ਨਾ ਜਦੋਂ, ਤਾਂ ਉਹ ਆਪਣੇ ਹੱਥ ਦੀ ਤਲੀ ਤੇ ਟਿਕਾ ਕੇ ਕਹਿੰਦਾ ਏ ਵਾਹਿਆ ਤੇ ਕੋਹੇਨੂਰ। ਜਦੋਂ ਐਂ ਕਹਿੰਦਾ ਨਾ ਵਾਹਿਆ ਤੇ ਕੋਹੇਨੂਰ, ਤਾਂ ਉਦੋਂ ਤੋਂ ਇਹਦਾ ਨਾਮ ਪੈ ਜਾਂਦਾ ਏ ਜੀ ਕੋਹੇਨੂਰ। ਤਾਂ ਇਹ ਹੀਰਾ ਮਹਾਰਾਜਾ ਰਣਜੀਤ ਸਿੰਘ ਜੀ ਸ਼ਾਹ ਸ਼ੁਜਾ ਤੋਂ ਲੈਂਦੇ ਨੇ, ਤਾਂ ਉਹਨਾਂ ਨੂੰ ਪੁੱਛਦੇ ਨੇ ਜੀ ਇਹਦੀ ਕੀਮਤ ਕੀ ਹੈ? ਤਾਂ ਉਹ ਕਹਿੰਦੇ ਨੇ ਜੀ ਇਹਦੀ ਕੀਮਤ ਆ ਜੁੱਤੀ। ਤੇ ਮਹਾਰਾਜ ਜੀ ਕਹਿੰਦੇ ਉਹ ਕਿਵੇਂ? ਉਹ ਕਹਿੰਦਾ ਮੈਂ ਕਿਸੇ ਤੋਂ ਲਿਆ ਜੁੱਤੀਆਂ ਨਾਲ ਤੇ ਉਹਨੇ ਗਾਂਹ ਕਿਸੇ ਤੋਂ ਲਿਆ ਜੁੱਤੀਆਂ ਨਾਲ, ਤਾਂ ਤੁਸਾਂ ਮੇਰੇ ਤੋਂ ਲਿਆ ਜੁੱਤੀਆਂ ਨਾਲ, ਤਾਂ ਇਹਦੀ ਕੀਮਤ ਆ ਜੀ ਜੁੱਤੀ। ਤਾਂ ਇਹ ਹੈ ਜੀ ਰਣਜੀਤ ਨਗਾਰਾ। ਮਹਾਰਾਜਾ ਰਣਜੀਤ ਸਿੰਘ ਜੀ ਆਪਣੇ ਆਪਣੇ ਨੂੰ ਖਾਲਸੇ ਦਾ ਨਗਾਰਾ ਸਮਝਦੇ ਸਨ, ਜੋ ਹਮੇਸ਼ਾ ਹੀ ਖਾਲਸੇ ਦੀ ਚੜ੍ਹਦੀ ਕਲਾ ਲਈ ਵੱਜਦਾ ਰਹਿੰਦਾ ਸੀ। ਜੇ ਹੁਣ ਗੱਲ ਕਰੀਏ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਦੀ, ਤਾਂ ਇਹ ਉਹਨਾਂ ਦੇ ਪਹਿਲੇ ਪਤਨੀ ਹਨ ਮਹਾਰਾਣੀ ਮਹਿਤਾਬ ਕੌਰ ਜੀ। ਇਹ ਦੂਜੇ ਪਤਨੀ ਹਨ ਮਹਾਰਾਣੀ ਰਾਜ ਕੌਰ ਜੀ, ਜਿਨ੍ਹਾਂ ਨੂੰ ਨਕੈਣ ਕਹਿ ਕੇ ਪੁਕਾਰਦੇ ਸਨ। ਤੇ ਇਹ ਹਨ ਮਹਾਰਾਣੀ ਜਿੰਦ ਕੌਰ ਜੀ, ਜਿਹੜੀ ਖਾਲਸਾ ਰਾਜ ਵਿੱਚ ਹੋ ਰਹੀਆਂ ਸਾਜ਼ਿਸ਼ਾਂ ਖਿਲਾਫ ਲੜੀ ਤੇ ਜਿਹੜੀ ਗੱਦਾਰਾਂ ਵਿਰੁੱਧ ਵੀ ਲੜੀ। ਤਾਂ ਇਹ ਹਨ ਜੀ ਸਦਾ ਕੌਰ ਜੀ, ਮਹਾਰਾਜਾ ਰਣਜੀਤ ਸਿੰਘ ਜੀ ਦੇ ਸੱਸ। ਇਹ ਬੜੀ ਬਹਾਦਰ ਔਰਤ ਸੀ, ਜਿਹੜੀ ਯੁੱਧ ਦੇ ਮੈਦਾਨ ਵਿੱਚ ਵੀ ਕੂਚ ਕਰ ਪੈਂਦੀ ਸੀ। ਤਾਂ ਇਹ ਹਨ ਸ਼ੇਰ ਸਿੰਘ ਜੀ, ਇਹ ਬੜੀ ਸ਼ਾਹੀ ਠਾਠ ਬਾਠ ਨਾਲ ਰਹਿਣ ਵਾਲੇ ਮਹਾਰਾਜਾ ਸਨ। ਤੇ ਇਹ ਹਨ ਜੀ ਦਲੀਪ ਸਿੰਘ ਜੀ, ਉਹ ਦਲੀਪ ਸਿੰਘ ਜੀ ਜਿਨ੍ਹਾਂ ਦੀ ਛੋਟੀ ਉਮਰ 'ਚ ਹੀ ਉਹਨਾਂ ਦੇ ਪਿਤਾ ਜੀ ਦਾ ਸਾਇਆ ਉਹਨਾਂ ਦੇ ਸਿਰ ਤੋਂ ਚਲਾ ਜਾਂਦਾ ਹੈ ਤੇ ਅੰਗਰੇਜ਼ਾਂ ਦੁਆਰਾ ਉਹਨਾਂ ਦੀ ਮਾਤਾ ਜੀ ਨੂੰ ਉਹਨਾਂ ਤੋਂ ਵੱਖ ਕਰ ਦਿੱਤਾ ਜਾਂਦਾ ਹੈ। ਤਾਂ ਹੁਣ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਉਹ ਸਾਰੇ ਸ਼ਸਤਰ ਤੇ ਹਥਿਆਰ ਜਿਨ੍ਹਾਂ ਦੇ ਸਿਰ ਤੇ ਮਹਾਰਾਜਾ ਰਣਜੀਤ ਸਿੰਘ ਨੇ ਕਈ ਵਾਰ ਫਰੰਗੀਆਂ ਨੂੰ ਧੂਲ ਚਟਾਈ ਸੀ। ਤਾਂ ਇਹ ਹੈ ਜੀ ਜਮਜਮਾ ਤੋਪ। ਇੱਕ ਵਾਰੀ ਕੀ ਹੁੰਦਾ ਜੀ, ਇਸ ਜਮਜਮਾ ਤੋਪ ਦਾ ਨਾ ਚੱਕਾ ਟੁੱਟ ਜਾਂਦਾ ਏ। ਤੇ ਜਦੋਂ ਇਹਦਾ ਚੱਕਾ ਟੁੱਟ ਜਾਂਦਾ ਏ ਤਾਂ ਸਿੱਖ ਕੀ ਕਰਦੇ ਨੇ, ਉਹ ਵਾਰ-ਵਾਰ ਆਉਂਦੇ ਨੇ ਤੇ ਮੋਢਾ ਲਾਉਂਦੇ ਨੇ। ਤੇ ਜਦੋਂ ਮੋਢਾ ਲਾਉਂਦੇ ਨੇ ਨਾ, ਤੇ ਫਿਰ ਉਹ ਸ਼ਹਾਦਤਾਂ ਪਾ ਜਾਂਦੇ ਨੇ। ਤਾਂ ਅੰਗਰੇਜ਼ ਸਰ ਗਫ ਲਿਖਦਾ ਏ, ਜਿਹੜਾ ਉਦੋਂ ਮੌਕੇ ਤੇ ਮੌਜੂਦ ਸੀ, ਕਿ ਇਹ ਕਿੰਨੀ ਬਹਾਦਰ ਕੌਮ ਹੈ, ਕਿੰਨੀ ਤਤਪਰ ਹੋ ਰਹੀ ਹੈ ਵੀ ਅਸੀਂ ਸ਼ਹੀਦੀਆਂ ਦੇਣੀਆਂ ਨੇ। ਤਾਂ ਹੁਣ ਅਸੀਂ ਗੱਲ ਕਰਨ ਜਾ ਰਹੇ ਹਾਂ ਮਹਾਰਾਜਾ ਰਣਜੀਤ ਸਿੰਘ ਦੀਆਂ ਉਹ ਸੱਜੀਆਂ ਖੱਬੀਆਂ ਬਾਹਾਂ ਦੀ, ਜਿਨ੍ਹਾਂ ਦੇ ਸਿਰ ਤੇ ਮਹਾਰਾਜਾ ਜੀ ਨੇ ਇੰਨਾ ਵੱਡਾ ਖਾਲਸਾ ਰਾਜ ਸਥਾਪਿਤ ਕੀਤਾ ਸੀ। ਤਾਂ ਇਹ ਹਨ ਜੀ ਲਹਿਣਾ ਸਿੰਘ ਮਜੀਠੀਆ ਜੀ। ਜਦੋਂ ਆਪਾਂ ਦਰਬਾਰ ਸਾਹਿਬ ਵਿੱਚ ਜਾਂਦੇ ਹਾਂ, ਆਪਾਂ ਉੱਥੇ ਇੱਕ ਧੁੱਪ ਘੜੀ ਵੇਖਦੇ ਹਾਂ, ਉਹ ਇਹਨਾਂ ਦੁਆਰਾ ਹੀ ਬਣਾਈ ਗਈ ਸੀ। ਤੇ ਜਿੰਨੀਆਂ ਵੀ ਉਸ ਸਮੇਂ ਦੀਆਂ ਧੁੱਪ ਘੜੀਆਂ ਸੀ ਨਾ, ਉਹ ਸਾਰੀਆਂ ਸਿਰਫ ਦਿਨ ਦੇ ਸਮੇਂ ਹੀ ਸਮਾਂ ਦੱਸਦੀਆਂ ਸੀ। ਇਹ ਇਕਲੌਤੀ ਘੜੀ ਇਹੋ ਜਿਹੀ ਸੀ ਜਿਹੜੀ ਰਾਤ ਦੇ ਸਮੇਂ ਵੀ ਸਮਾਂ ਦੱਸਦੀ ਸੀ। ਤੇ ਜਿੰਨੇ ਵੀ ਹਥਿਆਰ ਨੇ, ਇਹ ਸਾਰੇ ਲਹਿਣਾ ਸਿੰਘ ਮਜੀਠੀਆ ਜੀ ਦੁਆਰਾ ਹੀ ਬਣਾਏ ਗਏ ਹਨ। ਤੇ ਇਹ ਹਨ ਜੀ ਸਾਡੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ। ਜੱਸਾ ਸਿੰਘ ਆਹਲੂਵਾਲੀਆ ਜੀ, ਜਿਨ੍ਹਾਂ ਨੇ 1761 ਦੀ ਪਾਣੀਪਤ ਦੀ ਲੜਾਈ ਵਿੱਚ ਮਰਾਠਿਆਂ ਦੀਆਂ ਧੀਆਂ ਭੈਣਾਂ ਜੋ ਅਬਦਾਲੀ ਚੱਕ ਕੇ ਲੈ ਕੇ ਜਾ ਰਿਹਾ ਸੀ, ਉਹ ਵਾਪਸ ਲੈ ਕੇ ਆਏ ਸਨ। ਤੇ ਇਹ ਹਨ ਜੀ ਦੀਵਾਨ ਮੋਹਕਮ ਚੰਦ ਜੀ। ਇਹ ਇੱਕ ਹਿੰਦੂ ਜਰਨੈਲ ਹਨ, ਪਰ ਇਹਨਾਂ ਦਾ ਦਰਬਾਰੇ ਖਾਲਸਾ ਵਿੱਚ ਕਾਫੀ ਬੋਲਬਾਲਾ ਸੀ। ਇਹਨਾਂ ਦੀ ਕਹੀ ਗੱਲ ਨੂੰ ਕਦੇ ਵੀ ਟਾਲਿਆ ਨਹੀਂ ਸੀ ਜਾਂਦਾ। ਤੇ ਇੱਕ ਵਾਰ ਇੱਕ ਅੰਗਰੇਜ਼ ਅਫਸਰ ਲਾਹੌਰ ਦਾ ਕਿਲ੍ਹਾ ਵੇਖਣ ਦੀ ਇੱਛਾ ਪ੍ਰਗਟ ਕਰਦਾ ਹੈ, ਤਾਂ ਮਹਾਰਾਜ ਜੀ ਨੂੰ ਦੀਵਾਨ ਕਹਿੰਦਾ ਹੈ ਵੀ ਇਹ ਅੰਦਰ ਨਹੀਂ ਜਾ ਸਕਦੇ। ਤਾਂ ਮਹਾਰਾਜ ਜੀ ਕਹਿੰਦੇ ਨੇ ਵੀ ਤੁਹਾਡਾ ਕਿਹਾ ਸਿਰ ਮੱਥੇ। ਤਾਂ ਇਹ ਹਨ ਜੀ ਹਰੀ ਸਿੰਘ ਨਲੂਆ। ਨਲੂਆ ਸ਼ਬਦ ਇਹਨਾਂ ਦੇ ਨਾਮ ਨਾਲ ਉਦੋਂ ਜੁੜਿਆ ਜਦੋਂ ਇਹਨਾਂ ਨੇ 13 ਸਾਲ ਦੀ ਉਮਰ ਵਿੱਚ ਸ਼ੇਰ ਦਾ ਜਬਾੜਾ ਆਪਣੇ ਹੱਥਾਂ ਨਾਲ ਪਾੜਿਆ, ਤੇ ਉਦੋਂ ਤੋਂ ਇਹਨਾਂ ਦਾ ਨਾਮ ਹਰੀ ਸਿੰਘ ਨਲੂਆ ਪੈ ਗਿਆ। ਤਾਂ ਇਹ ਹਨ ਜੀ ਅਕਾਲੀ ਫੂਲਾ ਸਿੰਘ, ਮਹਾਰਾਜਾ ਰਣਜੀਤ ਸਿੰਘ ਸਮੇਂ ਦੇ ਜਥੇਦਾਰ। ਇਹਨਾਂ ਦਾ ਕਹਿਣਾ ਮਹਾਰਾਜਾ ਜੀ ਕਦੇ ਵੀ ਨਹੀਂ ਸਨ ਮੋੜਦੇ ਤੇ ਬਲਕਿ ਸਿਰ ਮੱਥੇ ਲੈਂਦੇ ਸਨ। ਤੇ ਇਹ ਹਨ ਜੀ ਸ਼ਾਮ ਸਿੰਘ ਅਟਾਰੀ ਵਾਲਾ ਜੀ। ਉਹ ਅਟਾਰੀ ਵਾਲਾ ਜੀ ਜਿਨ੍ਹਾਂ ਨੇ ਸਿੱਖ ਐਂਗਲੋ ਦੌਰਾਨ ਬੜੀ ਬਹਾਦਰੀ ਨਾਲ ਲੜੇ ਤੇ ਸਿੰਘਾਂ ਦੀ ਜਿਹੜੀ ਫੌਜ ਹੈ ਉਹਦਾ ਜਿਹੜਾ ਦਲੇਰੀ ਡਿੱਗ ਚੁੱਕੀ ਸੀ, ਕਿਉਂਕਿ ਉਹਨਾਂ ਦੇ ਲੀਡਰ ਹੀ ਉਹਨਾਂ ਨੂੰ ਛੱਡ ਕੇ ਭੱਜ ਚੁੱਕੇ ਸਨ। ਤਾਂ ਉਦੋਂ ਇਹ ਵਰੋਲੇ ਦੀ ਤਰ੍ਹਾਂ ਆਉਂਦੇ ਨੇ ਤੇ ਉਹਨਾਂ ਦਾ ਡਿੱਗਿਆ ਹੋਇਆ ਹੌਸਲਾ ਵਧਾਉਂਦੇ ਨੇ। ਤਾਂ ਪਰ ਆਪਣਿਆਂ ਦੀ ਗੱਦਾਰੀ ਨੇ ਸਾਨੂੰ ਹਰਾਤਾ। ਕਿਵੇਂ ਅਸੀਂ ਐਡਾ ਵੱਡਾ ਖਾਲਸਾ ਰਾਜ ਜਿਹੜਾ ਅਫਗਾਨਿਸਤਾਨ, ਚੀਨ, ਤਿੱਬਤ ਤੇ ਸਿੰਧ ਤੱਕ ਪਹੁੰਚ ਚੁੱਕਿਆ ਸੀ, ਕਿਵੇਂ ਅੰਗਰੇਜ਼ਾਂ ਨੇ ਹਥਿਆ ਲਿਆ? ਉਹ ਸਾਡੇ ਆਪਣਿਆਂ ਦੀ ਗੱਦਾਰੀ ਦਾ ਹੀ ਨਤੀਜਾ ਸੀ। ਸ਼ਾਹ ਮੁਹੰਮਦ ਲਿਖਦਾ ਹੈ, ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਵੀ ਅੱਜ ਹਾਰੀਆਂ ਨੇ, ਫੌਜਾਂ ਜਿੱਤ ਕੇ ਵੀ ਅੱਜ ਹਾਰੀਆਂ ਨੇ। ਤਾਂ ਹੁਣ ਜੇ ਗੱਲ ਕਰੀਏ ਜੀ ਦਰਬਾਰ ਸਾਹਿਬ ਦੀ, ਸਿੱਖਾਂ ਦਾ ਸਭ ਤੋਂ ਪਵਿੱਤਰ ਅਸਥਾਨ ਸ਼੍ਰੀ ਦਰਬਾਰ ਹਰਿਮੰਦਰ ਸਾਹਿਬ ਜੀ, ਦਰਬਾਰ ਸਾਹਿਬ ਜੀ। ਤੇ ਹੁਣ ਇੱਥੇ ਹੀ ਕਿਉਂ ਬਣਿਆ? ਇਸ ਨੂੰ ਅੰਮ੍ਰਿਤਸਰ ਦਾ ਨਾਮ ਦੇਣਾ ਸ਼ੁਰੂ ਤੋਂ ਹੀ ਨਿਰਧਾਰਿਤ ਹੋ ਗਿਆ ਸੀ। ਇੱਕ ਵਾਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਭਾਈ ਮਰਦਾਨਾ ਜੀ ਇੱਥੇ ਆਉਂਦੇ ਹਨ ਤੇ ਉਹ ਇੱਥੇ ਆਰਾਮ ਕਰਨ ਲਈ ਰੁਕਦੇ ਹਨ। ਤਾਂ ਭਾਈ ਤਾਰਾ ਸਿੰਘ ਜੀ ਉਹਨਾਂ ਲਈ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਲਿਆਉਂਦੇ ਹਨ। ਤਾਂ ਭਾਈ ਮਰਦਾਨਾ ਜੀ ਕਹਿੰਦੇ ਹਨ ਕਿ ਇਹਦਾ ਸਵਾਦ ਤਾਂ ਬਿਲਕੁਲ ਹੀ ਅੰਮ੍ਰਿਤ ਵਰਗਾ ਹੈ। ਤਾਂ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਇੱਥੇ ਅੰਮ੍ਰਿਤ ਹੀ ਵਰਸਣਾ ਹੈ। ਤਾਂ ਇਸ ਅਸਥਾਨ ਨੂੰ ਪਹਿਲਾਂ ਹੀ ਗੁਰੂ ਜੀ ਦੇ ਬਚਨ ਹੋ ਚੁੱਕੇ ਸਨ। ਅਸੀਂ ਉਮੀਦ ਕਰਦੇ ਹਾਂ ਕਿ ਸਾਡੀ ਇਹ ਨਿਮਾਣੀ ਜਿਹੀ ਕੋਸ਼ਿਸ਼ ਤੁਹਾਨੂੰ ਪਸੰਦ ਆਈ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸੀਗਾ ਜੀ ਗੁਰੂ ਨਾਨਕ ਕਾਲਜ ਦਾ ਵਿਰਾਸਤ ਮੇਲਾ, ਜਿੱਥੇ ਅਸੀਂ ਚਾਈਨਾ ਬਾਜ਼ਾਰ ਤੋਂ ਲੈ ਕੇ ਹੜੱਪਾ ਸੱਭਿਅਤਾ, ਹੜੱਪਾ ਸੱਭਿਅਤਾ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ, ਜਿਹਨੂੰ ਆਪਾਂ ਸ਼ੇਰੇ ਪੰਜਾਬ ਕਹਿੰਦੇ ਆ, ਉਸ ਦਾ ਦਰਬਾਰ ਏ ਖਾਲਸਾ ਦੇਖਿਆ ਕਿ ਕਿਵੇਂ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਦਾ ਵਿਸਤਾਰ ਹੈ ਜਿਹੜਾ ਕੀਤਾ ਸੀ, ਕੀ ਕੀ ਉਹਨਾਂ ਦੀਆਂ ਪ੍ਰਾਪਤੀਆਂ ਸੀ, ਕਿਹੜੇ ਉਹਨਾਂ ਦੇ ਨਾਲ ਸਿੱਖ ਯੋਧੇ ਸੀ, ਸਿੱਖ ਜਰਨੈਲ ਸੀ, ਜਿਹੜੇ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਸੀ, ਹਰ ਸਮੇਂ ਸ਼ਹੀਦੀ ਪਾਉਣ ਨੂੰ ਜਿਹੜੇ ਉਹ ਤਿਆਰ ਰਹਿੰਦੇ ਸੀ। ਇਹ ਗੱਲ ਹੈ ਜਿਹੜੀ ਅੰਗਰੇਜ਼ਾਂ ਨੇ ਵੀ ਮੰਨੀ ਸੀ। ਜਿਵੇਂ ਕਿ ਉਸ ਭੈਣ ਕਮਲਪ੍ਰੀਤ ਕੌਰ ਨੇ ਤੋਪ ਵਾਲੀ ਗੱਲ ਦੱਸੀ ਸੀ ਕਿ ਇੱਕ ਚੱਕਾ ਜਿਹੜਾ ਤੋਪ ਦਾ ਟੁੱਟ ਜਾਂਦਾ ਹੈ, ਤੋਪ ਚੱਲਦੀ ਨਹੀਂ, ਪਰ ਉਹਦੇ ਸਿੱਖ ਜਰਨੈਲ, ਉਹਦੇ ਸਿਪਾਹੀ ਮਹਾਰਾਜਾ ਰਣਜੀਤ ਸਿੰਘ ਦੇ ਉਸ ਤੋਪ ਨੂੰ ਮੋਢਾ ਲਾ ਕੇ ਰੋੜ੍ਹ ਕੇ ਲੈ ਜਾਂਦੇ ਹੈ ਤੇ ਸ਼ਹੀਦੀ ਹੈ ਜਿਹੜੀ ਪਾ ਜਾਂਦੇ ਹੈ। ਤਾਂ ਇਹ ਦਰਬਾਰ ਏ ਖਾਲਸਾ ਸੀ। ਸਾਡੀ ਨਿੱਕੀ ਜਿਹੀ ਕੋਸ਼ਿਸ਼ ਸੀ, ਕਿਉਂਕਿ ਇਤਿਹਾਸ ਨਾਲੋਂ ਬੱਚੇ ਆ ਜਿਹੜੇ ਉਹ ਟੁੱਟਦੇ ਜਾ ਰਹੇ ਹੈ। ਹੋ ਸਕਦਾ ਇਸ ਵੀਡੀਓ ਨੂੰ ਦੇਖ ਕੇ ਤੁਹਾਡੇ ਬੱਚੇ ਇਤਿਹਾਸ ਨਾਲ ਜੁੜ ਜਾਣ। ਤਾਂ ਇਸ ਸਾਡੀ ਨਿੱਕੀ ਜਿਹੀ ਕੋਸ਼ਿਸ਼ ਨੂੰ ਤੁਸੀਂ ਵੀ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।